ਸਤਿ ਸ੍ਰੀ ਅਕਾਲ ਜੀ। ਆਓ ਤੁਹਾਨੂੰ ਇੱਕ ਕਹਾਣੀ ਸੁਣਾਉਂਦੇ ਹਾਂ ਜਲਾਹੇ ਦੀ ਤੇ ਮਰਾਸੀ ਦੀ। ਜਲਾਹਾ ਜੋ ਖੇਸ ਬੁਣਦਾ ਹੁੰਦਾ ਹੈ, ਇਹ ਕਿਤੇ ਵਣਜ ਕਰਨ ਗਿਆ ਸੀ। ਇਸ ਨੂੰ ਰਾਤ ਪੈ ਗਈ ਜੰਗਲ ਦੇ ਵਿੱਚ। ਇਹਨੇ ਸੋਚਿਆ ਵੀ ਜੰਗਲ ਕਿਵੇਂ ਪਾਰ ਕਰਾਂਗੇ। ਇੱਧਰੋਂ ਕਿਤੇ ਮਰਾਸੀ ਤੁਰਿਆ ਆਉਂਦਾ ਸੀ। ਜਲਾਹੇ ਨੂੰ ਮਰਾਸੀ ਮਿਲ ਗਿਆ। ਮਰਾਸੀ ਨੂੰ ਪੁੱਛਿਆ, "ਤੂੰ ਕਿੱਧਰ ਜਾਣਾ ਹੈ?" ਮਰਾਸੀ ਕਹਿੰਦਾ, "ਮੈਂ ਉੱਧਰ ਜਾਣਾ ਹੈ।" ਜਲਾਹੇ ਨੇ ਕਿਹਾ, "ਮੈਂ ਵੀ ਉੱਧਰ ਜਾਣਾ ਹੈ, ਚੱਲ ਆਪਾਂ ਦੋਨੇ ਜੰਗਲ ਮਿਲ ਕੇ ਪਾਰ ਕਰਦੇ ਹਾਂ।" ਮਰਾਸੀ ਨੂੰ ਦੇਖ ਕੇ ਜਲਾਹੇ ਦੇ ਵੀ ਜਾਨ 'ਚ ਜਾਨ ਆ ਗਈ ਤੇ ਮਰਾਸੀ ਦੇ ਵੀ ਜਾਨ 'ਚ ਜਾਨ ਆ ਗਈ ਜਲਾਹੇ ਨੂੰ ਦੇਖ ਕੇ, ਵੀ ਚਲੋ ਦੋ ਹੋ ਗਏ, ਇੱਕ ਨਾਲ ਦੋ ਭਲੇ। ਉਹ ਤੁਰ ਪਏ ਜੰਗਲ ਵੱਲ ਨੂੰ। ਜਲਾਹਾ ਕਹਿਣ ਲੱਗਿਆ, "ਇੱਥੇ ਦੇਵ ਰਹਿੰਦਾ ਇੱਕ ਬਹੁਤ ਵੱਡਾ, ਮੈਂ ਸੁਣਿਆ ਹੈ, ਬੰਦੇ ਮਾਰ ਕੇ ਖਾ ਜਾਂਦਾ ਉਹ, ਛੱਡਦਾ ਨਹੀਂ ਕੋਈ ਵੀ ਚੀਜ਼ ਮੂਹਰੇ ਆ ਜੇ।" ਥੋੜ੍ਹੀ ਜਿਹੀ ਅਗਾਂਹ ਗਏ ਤਾਂ ਸਾਹਮਣੇ ਇੱਕ ਘਰ ਦਿਸਦਾ ਬਹੁਤ ਵੱਡਾ ਸਾਰਾ। ਮਰਾਸੀ ਕਹਿਣ ਲੱਗਿਆ ਵੀ ਮੌਸਮ ਖਰਾਬ ਹੈ, ਚੱਲ ਆਪਾਂ ਐਂ ਕਰਦੇ ਹਾਂ, ਇਸ ਘਰ 'ਚ ਰੁਕ ਜਾਂਦੇ ਹਾਂ ਆਪਾਂ, ਸਵੇਰੇ ਦਿਨ ਚੜ੍ਹੇ ਨੂੰ ਚੱਲ ਪਵਾਂਗੇ ਇੱਥੋਂ। ਜਲਾਹਾ ਕਹਿਣ ਲੱਗਿਆ, "ਨਹੀਂ, ਇਹ ਘਰ ਦਿਓ ਦਾ, ਮੈਂ ਸੁਣਿਆ ਹੈ ਕਿ ਦਿਓ ਦਾ ਵੱਡਾ ਸਾਰਾ ਘਰ ਹੈ, ਉੱਤੇ ਚੁਬਾਰਾ ਹੈ, ਇਹ ਘਰ ਦਿਓ ਦਾ, ਉੱਥੇ ਆਪਾਂ ਨਹੀਂ ਜਾਣਾ।" ਉਹ ਮਰਾਸੀ ਕਹਿੰਦਾ, "ਕੁਛ ਨਹੀਂ ਹੁੰਦਾ, ਚੱਲ ਆਪਾਂ ਉੱਥੇ ਚੱਲਣਾ ਅੱਜ।" ਜਲਾਹਾ ਕਹਿਣ ਲੱਗਿਆ, "ਮੈਂ ਨਹੀਂ ਜਾਂਦਾ।" ਮਰਾਸੀ ਕਹਿੰਦਾ, "ਤੂੰ ਨਹੀਂ ਜਾਣਾ ਤਾਂ ਨਾ ਜਾ, ਮੈਂ ਤਾਂ ਜਾਣਾ ਹੈ।" ਹੁਣ ਜਲਾਹਾ ਇਕੱਲਾ ਸੀ, ਉਹਨੇ ਕਿਹਾ ਚੱਲ ਦੇਖੀ ਜਾਊਗੀ, ਜਿਵੇਂ ਮਰਾਸੀ ਨਾਲ ਹੋਊ ਮੇਰੇ ਨਾਲ ਹੋਊ। ਚੱਲ, ਕਹਿੰਦਾ, ਨਹੀਂ ਮੰਨਦਾ ਤੂੰ ਚੱਲ। ਦੋਨੇ ਤੁਰ ਪਏ ਉਸ ਵੱਲ, ਮਕਾਨ ਵੱਲ ਤੁਰ ਪਏ। ਥੋੜ੍ਹੀ ਦੂਰ ਤੁਰੇ ਤਾਂ ਮੂਹਰੇ ਇੱਕ ਹਲ ਪਿਆ ਸੀ ਵੱਡਾ ਸਾਰਾ। ਉਹ ਮਰਾਸੀ ਕਹਿਣ ਲੱਗਾ ਜਲਾਹੇ ਨੂੰ, "ਇਹ ਹਲ ਚੱਕ ਲੈ।" ਉਹ ਜਲਾਹਾ ਕਹਿੰਦਾ, "ਆਪਾਂ ਇਹਦਾ ਕੀ ਕਰਨਾ?" ਮਰਾਸੀ ਕਹਿੰਦਾ, "ਚੱਕ ਲੈ, ਕੋਈ ਵੀ ਸਮਾਨ ਮਿਲ ਜੇ ਚੱਕ ਲੈਣਾ ਚਾਹੀਦਾ, ਕਦੇ ਨਾ ਕਦੇ ਕਿਤੇ ਕੋਈ ਕੰਮ ਚੀਜ਼ ਆ ਜਾਂਦੀ ਹੁੰਦੀ ਹੈ।" ਚਲੋ, ਮਰਾਸੀ ਨੇ ਕਹਿ ਕੇ ਜਲਾਹੇ ਨੂੰ ਉਹ ਹਲ ਚੁਕਾ ਤਾ। ਜਲਾਹੇ ਨੇ ਹਲ ਚੱਕ ਲਿਆ, ਉਹ ਤੁਰ ਪਏ। ਥੋੜ੍ਹੀ ਜਿਹੀ ਅਗਾਂਹ ਗਏ ਤਾਂ ਇੱਕ ਉੱਤੇ ਮੱਟੀ ਪਈ ਸੀ, ਕੋਈ ਛੋਟਾ ਕੁੱਜਾ ਕੋਈ ਲੱਸੀ ਦਾ ਭਰਿਆ। ਮਰਾਸੀ ਨੇ ਉਹ ਚੱਕ ਕੇ ਸਿਰ 'ਤੇ ਰੱਖ ਲਿਆ। ਜਲਾਹਾ ਕਹਿਣ ਲੱਗਿਆ, "ਇਸ ਦਾ ਕੀ ਕਰੇਗਾ?" ਮਰਾਸੀ ਕਹਿੰਦਾ, "ਇਹ ਪਾਣੀ ਹੋਊ ਇਹ 'ਚ, ਆਪਾਂ ਉੱਤੇ ਚੁਬਾਰੇ 'ਤੇ ਰਵਾਂਗੇ," ਕਹਿੰਦਾ, "ਰਾਤ ਨੂੰ ਪਿਆਸ ਲੱਗੀ ਪਾਣੀ ਪੂਣੀ ਪੀ ਲਾਂਗੇ," ਕਹਿੰਦਾ, "ਇਹਦਾ ਕੀ ਮਾੜਾ ਹੈ, ਚੱਕ ਲੈ ਨਾਲ, ਚੀਜ਼ ਦੀ ਕੋਈ ਮਾੜਾ ਨਹੀਂ ਹੁੰਦਾ, ਕੋਈ ਚੀਜ਼ ਮਾੜੀ ਨਹੀਂ ਹੁੰਦੀ ਜੇ ਚੱਕ ਲਏ ਨਾਲ ਤਾਂ।" ਥੋੜ੍ਹੀ ਜਿਹੀ ਅਗਾਂਹ ਗਏ ਤਾਂ ਉੱਥੇ ਰੱਸਾ ਪਿਆ ਸੀ ਇੱਕ, ਇਕੱਠਾ ਜਿਹਾ ਕਰਕੇ ਰੱਸਾ ਦਰੱਖਤ ਦੇ ਨਾਲ ਟੰਗਿਆ ਪਿਆ ਸੀ। ਮਰਾਸੀ ਨੇ ਚੱਕ ਕੇ ਉਹ ਵੀ ਬਾਂਹ 'ਚ ਅੜਾ ਲਿਆ। ਜਲਾਹਾ ਕਹਿਣ ਲੱਗਿਆ, "ਕੋਈ ਚੀਜ਼ ਛੱਡੇਗਾ ਵੀ, ਜਿਹੜੀ ਚੀਜ਼ ਮਿਲਦੀ ਚੱਕ ਕੇ ਨਾਲ ਰੱਖ ਲੈਣਾ ਆਪਦੇ।" ਉਹ ਮਰਾਸੀ ਕਹਿੰਦਾ, "ਕੋਈ ਚੀਜ਼ ਕੰਮ ਆ ਜਾਂਦੀ ਹੈ, ਦਿਓ ਆ ਗਿਆ, ਆਪਾਂ ਰੱਸੇ ਨਾਲ ਚੁਬਾਰੇ ਤੋਂ ਰੱਸਾ ਲਟਕਾ ਕੇ ਪਰਲੇ ਉਤਰ ਜਾਂਗੇ, ਕੋਈ ਸੌ ਚੀਜ਼ ਲੋੜ ਆ ਜਾਂਦੀ, ਕੰਮ ਪੈ ਜਾਂਦੀ ਹੈ, ਕੁਛ ਨਹੀਂ ਹੁੰਦਾ, ਚੀਜ਼ ਕੋਈ ਮਾੜੀ ਨਹੀਂ ਹੁੰਦੀ ਨਾਲ ਚੱਕੀ ਹੋਈ।" ਤੁਰ ਪਏ ਉੱਥੋਂ। ਥੋੜ੍ਹੀ ਜਿਹੀ ਅਗਾਂਹ ਗਏ ਤਾਂ ਢੋਲ ਪਿਆ ਸੀ। ਮਰਾਸੀ ਨੇ ਚੱਕ ਕੇ ਢੋਲ ਵੀ ਦੂਜੇ ਪਾਸੇ ਗਲ 'ਚ ਅੜਾ ਲਿਆ। ਜਲਾਹਾ ਹੱਸੇ ਵੀ ਇਹ ਮਰਾਸੀ ਮਰਾਊ ਅੱਜ। ਥੋੜ੍ਹੀ ਜਿਹੀ ਅਗਾਂਹ ਗਏ ਤਾਂ ਗੇਟ ਆ ਗਿਆ ਉਹਦਾ ਮਕਾਨ ਦਾ। ਉਹਨੇ ਦੇਖਿਆ ਕੋਈ ਚਮਕਿਆ ਨਹੀਂ, ਮਕਾਨ ਖੁੱਲ੍ਹਾ ਪਿਆ ਬਿਲਕੁਲ। ਦਿਓ ਦੇ ਮਕਾਨ ਦੇ ਨੇੜੇ ਕੌਣ ਆਵੇ, ਉਹਨੂੰ ਕੌਣ ਲੋਕ ਲਾਉਂਦਾ, ਕੌਣ ਪੁੱਛਦਾ ਉੱਥੇ। ਜੁਲਾਹਾ ਕਹਿਣ ਲੱਗਿਆ, ਨਾ ਪੰਗਾ ਲੈ ਹੌਲੇ ਵੀ, ਜਿਹੜਾ ਦਿਓ ਹੈ ਜੰਗਲ ਦਾ ਰਾਜਾ ਹੈ, ਆਪਾਂ ਨੂੰ ਮਾਰ ਦੇਗਾ। ਉਹ ਮਰਾਸੀ ਕਹਿੰਦਾ, ਕੁਛ ਨਹੀਂ ਹੁੰਦਾ, ਹੁਣ ਮਰੇ ਤਾਂ ਪਏ ਹਾਂ, ਚੱਲ ਅੰਦਰ ਵੇਖੀ ਜਾਏਗੀ। ਅੰਦਰ ਜਾ ਵੜਦੇ ਆ। ਦਿਓ ਦੀ ਮਾਂ ਕਿਤੇ, ਬੁੱਢੀ ਮਾਂ ਕਿਤੇ ਪਈ ਹੁੰਦੀ ਸਾਈਡ 'ਚ ਸੁੱਤੀ ਪਈ, ਉਸ ਨੂੰ ਕੋਈ ਪਤਾ ਨਹੀਂ ਲੱਗਦਾ। ਇਹ ਤੁਰੇ ਜਾਂਦੇ ਅੰਦਰ, ਉੱਤੇ ਜਾ ਕੇ ਚੁਬਾਰੇ ਚੜ੍ਹ ਜਾਂਦੇ ਆ। ਚੁਬਾਰੇ 'ਤੇ ਜਾ ਕੇ ਬਹਿ ਜਾਂਦੇ ਆ। ਇੰਨੇ ਥੋੜ੍ਹੀ ਥੋੜ੍ਹੀ ਬਰਸਾਤ ਜਿਹੀ ਵੀ ਆਉਣ ਲੱਗ ਜਾਂਦੀ ਹੈ। ਦਿਓ ਕਿਧਰੇ ਗਿਆ ਸ਼ਿਕਾਰ ਖੇਡਣ। ਦਿਓ ਸ਼ਿਕਾਰ ਲੱਭਦਾ ਰਿਹਾ, ਕੋਈ ਉਹਨੂੰ ਸ਼ਿਕਾਰ ਨਹੀਂ ਮਿਲਿਆ। ਉੱਤੋਂ ਮੀਂਹ ਵੀ ਪੈਣ ਲੱਗਿਆ ਮਾੜਾ ਮਾੜਾ। ਦਿਓ ਨੇ ਸੋਚਿਆ ਵੀ ਇੱਥੇ ਇੱਕ ਬੁੜੀਆ ਰਹਿੰਦੀ ਹੈ ਕੁਟੀਆ 'ਚ, ਉਹਦੇ ਕੋਲੇ ਚੱਲਦੇ ਹਾਂ, ਉਹਦਾ ਗੇਟ ਖੜਕਾਉਂਦੇ ਹਾਂ, ਬੁੜੀਆ ਨੇ ਗੇਟ ਖੋਲ੍ਹ ਦੇਣਾ। ਆਪਾਂ ਅੱਜ ਬੁੜੀ ਖਾ ਕੇ ਟਾਈਮ ਟਪਾ ਲਾਂਗੇ, ਜਿਹੀ ਜਿਹੀ ਵੀ ਹੈਗੀ। ਮਾਸ ਤਾਂ ਉਸ 'ਤੇ ਬਾਹਲਾ ਕੋਈ ਹੈ ਨਹੀਂ, ਚਲੋ ਮਾੜੀ ਮੋਟੀ ਭੁੱਖ ਮਰ ਜੂ, ਇੰਨੇ ਕੱਚੀ ਮੱਚੀ ਖਾ ਲਾਂ ਜਿਹੜੀ ਹੈਗੀ ਕੱਚੜ ਪੱਕੜ ਜਿਹੀ। ਦਿਓ ਜਾ ਕੇ ਬੁੜੀ ਦੇ ਗੇਟ ਕੋਲ ਖੜ੍ਹ ਗਿਆ। ਉਹਨੇ ਕੰਨ ਲਾ ਕੇ ਸੁਣਿਆ ਵੀ ਬੁੜੀ ਜਾਗਦੀ ਕਿ ਸੁੱਤੀ ਜਾਂ ਕੋਈ ਕੰਮ ਕਰ ਰਹੀ ਹੈ, ਕਿੱਥੇ ਹੈ ਬੁੜੀ। ਇਹ ਨੇੜੇ ਜਿਹੇ ਹੋ ਕੇ ਗੇਟ ਦੇ ਸੁਣਨ ਲੱਗਿਆ ਤੇ ਅੱਗੋਂ ਬੁੜੀ ਬੋਲੀ, ਆਪਸ 'ਚ ਬੈਠੀ ਬਰੜਾਉਂਦੀ ਸੀ। ਕਹਿੰਦੀ, ਨਾ ਮੈਂ ਸੱਪ ਤੋਂ ਡਰਾਂ, ਨਾ ਮੈਂ ਸਿੰਹ ਤੋਂ ਡਰਾਂ, ਨਾ ਮੈਂ ਰਿੱਛ ਤੋਂ ਡਰਾਂ, ਨਾ ਮੈਂ ਦਿਓ ਤੋਂ ਡਰਾਂ, ਮੈਂ ਕਾਹੇ ਚੀਜ਼ ਤੋਂ ਨਹੀਂ ਡਰਦੀ। ਬਸ ਇੱਕ ਡਰਦੀ ਹਾਂ ਤਾਂ ਇੱਕ ਡਰ ਲੱਗਦਾ ਤਾਂ ਮੈਨੂੰ ਟਪਕਊਏ ਤੋਂ ਡਰ ਲੱਗਦਾ। ਉਹ ਦਿਓ ਨੇ ਸੋਚਿਆ ਵੀ ਸਾਲਾ ਟਪਕਊਆ ਕੀ ਚੀਜ਼ ਹੈ। ਬੁੜੀ ਦਿਓ ਤੋਂ ਵੀ ਨਹੀਂ ਡਰਦੀ, ਸ਼ੇਰ ਤੋਂ ਵੀ ਨਹੀਂ ਡਰਦੀ, ਸੱਪ ਤੋਂ ਵੀ ਨਹੀਂ ਡਰਦੀ, ਸਿੰਹ ਤੋਂ ਵੀ ਨਹੀਂ ਡਰਦੀ। ਇਹ ਟਪਕਊਆ ਕੀ ਚੀਜ਼ ਹੈ? ਉਹ ਮੇਰੇ ਤੋਂ ਵੀ ਵੱਡੀ ਚੀਜ਼ ਹੈ ਜਿਹੜੇ ਤੋਂ ਬੁੜੀ ਡਰਦੀ ਹੈ। ਉਹ ਦਿਓ ਨੇ ਪੁੱਛਿਆ, ਮਾਤਾ, ਟਪਕਊਆ ਕੀ ਹੁੰਦਾ ਹੈ? ਜੋ ਖੜਕਾ ਜਿਹਾ ਕਰਿਆ ਦਿਓ ਨੇ। ਮਾਂ ਕਹਿੰਦੀ, ਕੌਣ ਆ ਬਾਹਰ? ਕਹਿੰਦਾ, ਮੈਂ ਆਂ ਦਿਓ। ਕਹਿੰਦੇ, ਟਪਕਊਆ ਕੀ ਹੁੰਦਾ ਹੈ? ਕਹਿੰਦੀ, ਇਹ ਬਹੁਤ ਖਤਰਨਾਕ ਚੀਜ਼ ਹੈ। ਕਹਿੰਦੀ, ਉੱਤੋਂ ਆਉਂਦਾ, ਜਦੋਂ ਬਿਜਲੀ ਲਿਸ਼ਕਦੀ ਹੈ, ਪਾਣੀ ਡਿੱਗਦਾ ਹੈ, ਉੱਤੋਂ ਫਿਰ ਟਪਕਊਆ ਆਉਂਦਾ। ਕਹਿੰਦੀ, ਜੇ ਤੇ ਡਿੱਗ ਜਾਏ, ਕਹਿੰਦੀ, ਉਹਨੂੰ ਫਰਨਾਹ ਕਰ ਦਿੰਦਾ, ਛੱਡਦਾ ਕੁਛ ਨਹੀਂ, ਉਹ ਬਹੁਤ ਤਕੜੀ ਚੀਜ਼ ਹੈ ਟਪਕਊਆ। ਦਿਓ ਨੇ ਕਿਹਾ, ਅੱਛਾ। ਕਹਿੰਦਾ, ਕਿਹੋ ਜਿਹਾ ਹੁੰਦਾ? ਉੱਤੋਂ ਆਉਂਦਾ। ਕਹਿੰਦੀ, ਪੁੱਤ, ਵੇਖਿਆ ਤਾਂ ਮੈਂ ਵੀ ਨਹੀਂ ਕਿਹੋ ਜਿਹਾ ਹੁੰਦਾ। ਕਹਿੰਦੀ, ਲੈ ਮੈਂ ਬਾਰ ਖੋਲ੍ਹਦੀ ਹਾਂ, ਚੰਗਾ ਤੂੰ ਦੇਖ ਲਈਂ ਆ ਕੇ, ਹੁਣ ਮੇਰੇ ਕੋਲ ਆਇਆ ਹੈ ਟਪਕਊਆ। ਕਹਿੰਦੀ। ਦਿਓ ਕਹਿੰਦਾ, ਨਹੀਂ ਮਾਂ, ਬਾਰ ਨਾ ਖੋਲ੍ਹ, ਬਸ ਮੈਂ ਜਾਂਦਾ। ਬੁੜੀ ਕਹਿੰਦੀ, ਨਹੀਂ ਨਹੀਂ, ਤੂੰ ਇੱਥੇ ਆਇਆ, ਕੁਛ ਖਾ ਪੀ ਕੇ ਜਾਈਂ, ਮੈਂ ਬਾਰ ਖੋਲ੍ਹਦੀ ਹਾਂ। ਬੁੜੀ ਖੜ੍ਹੀ ਹੋਣ ਲੱਗੀ ਮੰਜੇ ਤੋਂ। ਦਿਓ ਨੇ ਕਿਹਾ, ਭੱਜ ਲੈ ਪਤੰਦਰਾ, ਜੇ ਬੁੜੀ ਨੇ ਬਾਰ ਖੋਲ੍ਹਤਾ, ਟਪਕਊਆ ਤੈਨੂੰ ਪੈ ਜਾਣਾ, ਟਪਕਊਏ ਨੇ ਤੈਨੂੰ ਮਾਰ ਦੇਣਾ। ਦਿਓ ਉੱਥੋਂ ਭੱਜਿਆ, ਸਾਹੋਂ ਸਾਹ ਭੱਜਿਆ ਆਉਂਦਾ ਜੰਗਲ 'ਚ। ਇੰਨੇ ਕੁ ਇੱਧਰੋਂ ਘੁਮਾਰ, ਉਹਦਾ ਗਧਾ ਗਵਾਚ ਜਾਂਦਾ। ਘੁਮਾਰ ਨੇ ਸੋਚਿਆ ਵੀ ਕਿਸੇ ਦਰੱਖਤ 'ਤੇ ਚੜ੍ਹ ਕੇ ਦੇਖਦੇ ਹਾਂ, ਜੋ ਬਿਜਲੀ ਦਾ ਚਾਨਣਾ ਹੋਊ, ਕਿਤੇ ਚਾਨਣੇ 'ਚ ਗਧਾ ਦਿਸ ਜੇ। ਚਿੱਟੇ ਰੰਗ ਦਾ ਗਧਾ ਸੀ। ਘੁਮਾਰ ਦਰੱਖਤ 'ਤੇ ਚੜ੍ਹ ਜਾਂਦਾ ਤੇ ਦਿਓ ਲੰਘਦਾ ਉੱਥੋਂ ਦੀ, ਭੱਜਾ ਸਾਹੋਂ ਸਾਹ, ਆਪਦੀ ਮਾਂ ਕੋਲੇ ਜਾ ਕੇ ਕਹਿੰਦਾ, ਮਾਂ, ਟਪਕਊਆ ਕੀ ਚੀਜ਼ ਹੁੰਦੀ ਹੈ? ਦਿਓ ਦੀ ਮਾਂ ਕਹਿੰਦੀ, ਮੈਂ ਤਾਂ ਕਦੇ ਸੁਣੀ ਨਹੀਂ ਗੱਲ ਆ, ਨਾ ਹੀ ਤੇਰੇ ਕੋਲ ਪਹਿਲੀ ਵਾਰ ਸੁਣਿਆ ਹੈ। ਕਹਿੰਦਾ, ਮਾਂ, ਟਪਕਊਆ ਕੋਈ ਬਹੁਤ ਤਕੜੀ ਚੀਜ਼ ਹੈ। ਕਹਿੰਦੀ, ਕਿਵੇਂ?
ਕਹਿੰਦੇ ਸੁਣਿਆ ਮੈਂ ਇੱਕ ਬੁੜ੍ਹੀ ਗੱਲਾਂ ਕਰ ਰਹੀ ਸੀ, ਕਹਿੰਦੀ, ਨਾ ਮੈਂ ਸੱਪ ਤੋਂ ਡਰਾਂ, ਨਾ ਮੈਂ ਸ਼ੇਰ ਤੋਂ ਡਰਾਂ, ਨਾ ਮੈਂ ਦਿਓ ਤੋਂ ਡਰਾਂ, ਡਰ ਲੱਗੇ ਟਪਕਊਏ ਤੋਂ। ਜਿਹੜੀ ਮੇਰੇ ਤੋਂ ਨਹੀਂ ਡਰਦੀ, ਟਪਕਊਏ ਤੋਂ ਡਰਦੀ ਹੈ। ਟਪਕਊਆ ਪਤਾ ਨਹੀਂ ਕਿੰਨੀ ਤਕੜੀ ਚੀਜ਼ ਹੋਊਗੀ। ਕਹਿੰਦਾ ਉਹ ਕਹਿੰਦੀ ਸੀ ਉੱਤੋਂ ਆਉਂਦਾ, ਕਹਿੰਦੀ ਜਦੋਂ ਆਉਂਦਾ ਫਰਨਾਹ ਕਰਦਾ ਟੁਰਿਆ ਜਾਂਦਾ। ਕਹਿੰਦੀ, ਅੱਛਾ, ਮੈਨੂੰ ਤਾਂ ਨਹੀਂ ਧਿਆਨ ਸੀ। ਇੰਨੇ ਮਰਾਸੀ ਦੀ ਕਿਤੇ ਛਿੱਕ ਆ ਗਈ, ਠੰਡ ਨਾਲ ਮੀਂਹ ਆਈ ਜਾਂਦਾ ਸੀ। ਮਰਾਸੀ ਨੇ ਮਾਰਤੀ ਛਿੱਕ ਧੜੱਕ ਦੇਣੀ। ਜਦੋਂ ਮਰਾਸੀ ਨੇ ਮਾਰੀ ਛਿੱਕ, ਦਿਓ ਕਹਿੰਦਾ, ਕਿਹੜਾ ਓਏ? ਮਰਾਸੀ ਕਹਿੰਦਾ, ਤੂੰ ਕਿਹੜਾ ਹੈ? ਕਹਿੰਦਾ, ਮੈਂ ਦਿਓ। ਉਹ ਕਹਿੰਦਾ, ਮੈਂ ਦਿਓ ਦਾ ਵੀ ਪਿਓ। ਦਿਓ ਦਾ ਪਿਓ ਕਿੱਥੋਂ ਆ ਗਿਆ ਤੂੰ? ਕਹਿੰਦਾ, ਆ ਜਾ ਉੱਤੇ ਆ ਕੇ ਵੇਖ ਲੈ, ਕਹਿੰਦਾ ਦੱਸ ਦਿੰਦਾ ਕੌਣ ਆ ਮੈਂ। ਜਦੋਂ ਆਹ ਗੱਲ ਸੁਣੀ, ਦਿਓ ਨੇ ਸੋਚਿਆ ਵੀ ਟਪਕਊਆ ਆ ਗਿਆ ਹਾਲਿਆ, ਇਹ ਨਹੀਂ ਛੱਡਦਾ ਅੱਜ, ਘਰੇ ਹੀ ਆ ਵੜਿਆ ਹੁਣ ਤਾਂ। ਉਹ ਦਿਓ ਕਹਿਣ ਲੱਗਿਆ, ਤੂੰ ਨਿਸ਼ਾਨੀ ਭੇਜ ਕੋਈ, ਤੂੰ ਕੌਣ ਹੈ? ਮਰਾਸੀ ਕਹਿਣ ਲੱਗਿਆ, ਪਹਿਲਾਂ ਨਿਸ਼ਾਨੀ ਤੂੰ ਭੇਜ, ਤੂੰ ਦਿਓ ਹੈ ਕਿ ਊਈਂ ਝੂਠ ਮਾਰਦਾ? ਦਿਓ ਨੇ ਆਪਦਾ ਪੱਟਿਆ ਦੰਦ, ਉੱਤੇ ਮਾਰਿਆ ਚਲਾ ਕੇ ਛੱਤ 'ਤੇ, ਕਹਿੰਦਾ, ਆਹ ਚੱਕ ਨਿਸ਼ਾਨੀ, ਮੇਰਾ ਦੰਦ ਆਉਂਦਾ। ਜਦੋਂ ਵੇਖਿਆ ਮਰਾਸੀ ਨੇ ਦੰਦ ਚੱਕ ਕੇ, ਤੇ ਜੁਲਾਹਾ ਕਹਿੰਦਾ, ਮਰਾਸੀਆ ਮਰ ਗਏ ਐਡੇ। ਜੁਲਾਹਾ ਕਹਿੰਦਾ, ਮਰ ਗਏ ਮਰਾਸੀਆ, ਮਰਾ ਤੇ ਐਡੇ ਐਡੇ ਦੰਦ, ਹੁਣ ਨਹੀਂ ਆਪਾਂ ਨੂੰ ਦਿਓ ਛੱਡਦਾ, ਖਾ ਜੂਗਾ। ਉਹ ਮਰਾਸੀ ਕਹਿੰਦਾ, ਚੁੱਪ ਕਰ ਤੂੰ, ਬੋਲ ਨਾ ਬਾਹਲਾ। ਕਹਿੰਦਾ, ਹਲ ਚੱਕ ਕੇ ਲਿਆ, ਕਿੱਥੇ ਹੈ? ਜੁਲਾਹੇ ਨੇ ਹਲ ਚੱਕ ਲਿਆ, ਮਰਾਸੀ ਨੇ ਹਲ ਮਾਰਿਆ ਥੱਲੇ ਚਲਾ ਕੇ ਵਿਹੜੇ 'ਚ, ਚੱਕ ਕਹਿੰਦਾ, ਇਹ ਸਾਡਾ ਦੰਦ ਹੈ, ਕਹਿੰਦਾ, ਇਹ ਮੇਰਾ ਦੰਦ ਹੈ, ਚੈੱਕ ਕਰ ਤੂੰ। ਜਦੋਂ ਦਿਓ ਨੇ ਦੇਖਿਆ ਵੀ ਐਡਾ ਵੱਡਾ ਦੰਦ, ਇਹ ਤਾਂ ਬਾਹਲਾ ਤਕੜਾ ਕੋਈ ਰਾਖਸ਼ ਹੈ। ਕਹਿੰਦਾ, ਹੋਰ ਨਿਸ਼ਾਨੀ ਭੇਜ ਕੋਈ। ਕਹਿੰਦਾ, ਮਰਾਸੀ ਕਹਿੰਦਾ, ਤੂੰ ਭੇਜ ਹੋਰ ਨਿਸ਼ਾਨੀ। ਦਿਓ ਨੇ ਪੱਟਿਆ ਬਾਲ, ਮਾਰਿਆ ਛੱਤ 'ਤੇ ਚਲਾ ਕੇ। ਜੋ ਛੱਤ 'ਤੇ ਚਲਾ ਕੇ ਮਾਰਿਆ, ਵੇਖਿਆ ਉਹਨੇ ਬਾਲ, ਕਹਿੰਦਾ, ਮੇਰਾ ਬਾਲ ਹੈ, ਵੇਖ ਤੂੰ ਕਿੱਡਾ ਵੱਡਾ। ਜੁਲਾਹਾ ਡਰ ਗਿਆ ਬਾਲ ਵੇਖ ਕੇ, ਮਰਾਸੀ ਐਡੇ ਐਡੇ ਬਾਲ, ਕਹਿੰਦਾ, ਕੀ ਬਣੂਗਾ ਆਪਣਾ? ਮਰਾਸੀ ਕਹਿੰਦਾ, ਚੁੱਪ ਕਰ ਤੂੰ, ਬੋਲ ਨਾ। ਮਰਾਸੀ ਨੇ ਉੱਤੋਂ ਮਾਰਿਆ ਰੱਸਾ ਬੱਗੜਾ ਥੱਲੇ, ਕਹਿੰਦਾ, ਆਹ ਚੱਕ, ਮੇਰਾ ਵੀ ਬਾਲ ਆ ਗਿਆ। ਕਹਿੰਦਾ, ਜਦੋਂ ਦਿਓ ਨੇ ਦੇਖਿਆ ਐਡਾ ਵੱਡਾ ਬਾਲ, ਦਿਓ ਨੇ ਕਿਹਾ, ਤੇ ਵਾਕਈ ਟਪਕਊਆ ਹੈ, ਅੱਜ ਨਹੀਂ ਛੱਡਦਾ ਤੈਨੂੰ। ਦਿਓ ਕਹਿੰਦਾ, ਹੋਰ ਨਿਸ਼ਾਨੀ ਭੇਜ ਕੋਈ। ਮਰਾਸੀ ਕਹਿੰਦਾ, ਪਹਿਲਾਂ ਤੂੰ ਭੇਜ। ਦਿਓ ਨੇ ਮਾਰਿਆ ਜਚਾ ਕੇ ਖੰਗਾਰਾ, ਖੰਗੂਰਾ ਵੱਟ ਕੇ ਥੁੱਕਿਆ ਤਾਂਹ ਨੂੰ ਕਰਕੇ, ਛੱਤ 'ਤੇ ਥੁੱਕ ਪਹੁੰਚਾ ਤਾ। ਥੁੱਕ ਐਂ ਡਿੱਗਿਆ ਜਾ ਕੇ ਉੱਤੇ ਛੱਤ 'ਤੇ, ਜਿਵੇਂ ਉੱਤੋਂ ਟੈਂਕੀ ਡਿੱਗਦੀ ਹੈ ਕੋਈ ਪਾਣੀ ਦੀ ਭਰੀ ਹੋਈ, ਚਾਰ ਚਾਰ ਉਂਗਲਾਂ ਪਾਣੀ ਖੜ੍ਹਾ ਤਾ ਚੁਬਾਰੇ 'ਤੇ ਥੁੱਕ ਨਾਲ। ਜੁਲਾਹਾ ਹੋਰ ਵੀ ਡਰ ਗਿਆ। ਮਰਾਸੀ ਨੇ ਉੱਤੋਂ ਲੱਸੀ ਵਾਲਾ ਕੁੱਜਾ ਮੂਧਾ ਕਰਤਾ, ਪਰੜ ਦੇਣੀ ਵਿਹੜੇ ਦੇ ਵਿੱਚ ਚਿੱਟੀ ਚਿੱਟੀ ਲੱਸੀ ਖਿੰਡੀ ਵਿਹੜੇ। ਜਦੋਂ ਲੱਗਿਆ ਕੁਛ ਮੀਂਹ ਪੈ ਰਿਹਾ ਪਾਣੀ ਜਿਹਾ, ਕਹਿੰਦਾ, ਮੇਰਾ ਥੁੱਕ ਦੇਖ। ਜਦੋਂ ਵੇਖਿਆ ਦਿਓ ਨੇ ਵੀ ਇਹ ਤਾਂ ਕੋਈ ਤਕੜਾ ਹੀ ਜਾਨਵਰ ਹੈ, ਅੱਜ ਨਹੀਂ ਤੈਨੂੰ ਛੱਡਦਾ। ਕਹਿੰਦਾ, ਭੱਜ ਲੈ ਮਾਂ, ਟੁਪਕਾ ਆ ਗਿਆ ਮੈਨੂੰ ਲੱਗਦਾ, ਭੱਜ ਲੈ। ਦੋਨੇ ਮਾਂ ਪੁੱਤ ਜੰਗਲ 'ਚ ਭੱਜੇ ਜਾਂਦੇ ਆ। ਜਦੋਂ ਲੰਘੇ ਘੁਮਾਰ ਵਾਲੇ ਦਰੱਖਤ ਥੱਲੋਂ ਦੀ, ਉੱਤੋਂ ਘੁਮਾਰ ਨੇ ਮਾਰੀ ਛਾਲ। ਉਹਨੇ ਕਿਹਾ, ਉਸਨੇ ਸੋਚਿਆ ਗਧਾ ਆ ਗਿਆ। ਦਿਓ ਦੇ ਉੱਤੇ ਮਾਰੀ ਛਾਲ, ਦਿਓ ਥੱਲੇ ਬਸ ਬਿਠਾ ਤਾ, ਆਪ ਉੱਤੇ ਬਹਿ ਗਿਆ ਘੁਮਾਰ ਦਿਓ ਦੇ। ਉਹ ਦਿਓ ਕਹਿੰਦਾ, ਛੱਡ ਦੇ ਪਿਓ ਮੇਰਿਆ, ਅੱਜ ਮਗਰੋਂ ਮੈਂ ਜੰਗਲ 'ਚ ਨਹੀਂ ਆਉਂਦਾ, ਅੱਜ ਮੈਨੂੰ ਛੱਡ ਦੇ। ਘੁਮਾਰ ਕਹਿੰਦਾ, ਹੁਣ ਨਹੀਂ ਤੈਨੂੰ ਛੱਡਦਾ, ਤੂੰ ਮੈਨੂੰ ਸਵੇਰ ਤੋਂ ਲੱਗਿਆ ਖੱਜਲ ਖੁਆਰ ਕਰਨ, ਬੜਾ ਤੰਗ ਕੀਤਾ ਤੂੰ, ਹੁਣ ਤੈਨੂੰ ਛੱਡਦਾ, ਹੁਣ ਤੈਨੂੰ ਬੰਨ੍ਹ ਕੇ ਰੱਖੂੰਗਾ, ਬੰਦਾ ਬਣਾ ਦੂੰ ਤੈਨੂੰ ਮੈਂ। ਦਿਓ ਕਹਿੰਦਾ, ਛੱਡ ਦੇ ਭਰਾਵਾ, ਅੱਜ ਤੋਂ ਬਾਅਦ ਮੈਂ ਜੰਗਲ 'ਚ ਨਹੀਂ ਆਉਂਦਾ। ਘੁਮਾਰ ਨੇ ਕਿਹਾ, ਗਧਾ ਮਿੰਨਤਾਂ ਕਰਦਾ ਵੀ ਮੈਂ ਘਰੇ ਰਹੂੰਗਾ, ਅੱਜ ਤੋਂ ਬਾਅਦ ਜੰਗਲ 'ਚ ਨਹੀਂ ਆਉਂਦਾ। ਤੇ ਦਿਓ ਨੂੰ ਐਂ ਵੀ ਮੈਨੂੰ ਟੁਪਕਾ ਢਾਈ ਬੈਠਾ ਵੀ ਅੱਜ ਮੈਨੂੰ ਛੱਡਦਾ ਨਹੀਂ। ਘੁਮਾਰ ਕਹਿੰਦਾ, ਪੁੱਤਰਾ, ਹੁਣ ਨਹੀਂ ਤੈਨੂੰ ਛੱਡਦਾ। ਜਦੋਂ ਐਂ ਕਰਦੇ ਕਰਦੇ ਜਦੋਂ ਬਿਜਲੀ ਚਮਕੀ, ਘੁਮਾਰ ਨੇ ਦੇਖਿਆ ਵੀ ਮੈਂ ਤਾਂ ਦਿਓ ਨੱਪ ਰੱਖਿਆ, ਗਧਾ ਥੋੜ੍ਹਾ ਕੋਈ ਆ। ਘੁਮਾਰ ਦੀਆਂ ਲੱਤਾਂ ਕੰਮ ਛੱਡ ਗਈਆਂ, ਘੁਮਾਰ ਦਾ ਪਜਾਮਾ ਗਿੱਲਾ ਹੋ ਗਿਆ ਨਾਲ ਦੀ ਨਾਲ। ਘੁਮਾਰ ਨੇ ਦਿਓ ਨੂੰ ਥੋੜ੍ਹਾ ਜਿਹਾ ਪੋਲਾ ਕਰਤਾ। ਉਹਨੇ ਕਿਹਾ, ਜੇ ਦਿਓ ਨੂੰ ਪਤਾ ਲੱਗ ਗਿਆ ਵੀ ਮੈਂ ਘੁਮਾਰ ਹਾਂ ਤਾਂ ਮੈਨੂੰ ਦਿਓ ਖਾ ਜੂਗਾ। ਘੁਮਾਰ ਨੇ ਮਾੜਾ ਜਿਹਾ ਦਿਓ ਨੂੰ ਕਰਿਆ ਪੋਲਾ ਤੇ ਦਿਓ ਥੱਲੋਂ ਨਿਕਲਦਾ ਹੀ ਪਟੀ ਕੇ ਭੱਜ ਗਿਆ। ਤੇ ਮਗਰੋਂ ਇੰਨੇ ਮਰਾਸੀ ਨੇ ਢੋਲ ਵਜਾ ਤਾ। ਜਦੋਂ ਮਰਾਸੀ ਨੇ ਵਜਾਇਆ ਢੋਲ, ਘੁਮਾਰ ਨੇ ਸੋਚਿਆ ਵੀ ਲੈ, ਦਿਓ ਦੀ ਤਾਂ ਮਗਰ ਬਰਾਤ ਤੁਰੀ ਆਉਂਦੀ ਹੈ, ਢੋਲ ਵੱਜਦਾ ਆਉਂਦਾ, ਕਿਤੇ ਕਿੰਨੇ ਕੁ ਦਿਓ ਹੋਣਗੇ। ਘੁਮਾਰ ਫੇਰ ਮਾਰ ਕੇ ਛਾਲ ਦਰੱਖਤ 'ਤੇ ਚੜ੍ਹ ਗਿਆ। ਮਰਾਸੀ ਕਹਿੰਦਾ, ਕਿਉਂ ਭਜਾ ਤਾ ਨਾ ਦਿਓ? ਦੇਖ ਤੂੰ ਦਿਓ ਕਿਵੇਂ ਤਾਤੇ ਬਾਤੇ ਕਰਦਾ ਜਾਂਦਾ ਸੀ, ਚੀਕਾਂ ਮਾਰਦਾ ਜਾਂਦਾ ਦਿਓ। ਕਹਿੰਦਾ ਖੜ੍ਹਾ ਹੀ ਨਹੀਂ, ਪਿੱਛੇ ਮੁੜ ਕੇ ਨਹੀਂ ਦੇਖਿਆ ਦਿਓ ਨੇ। ਇਹ ਸਕੀਮ ਕੰਮ ਕਰ ਗਈ ਨਾ ਆਪਣੀ। ਜੁਲਾਹਾ ਕਹਿਣ ਲੱਗਾ, ਸਕੀਮ ਤਾਂ ਕੰਮ ਕਰ ਗਈ, ਤੇਰਾ ਪਜਾਮਾ ਗਿੱਲਾ ਹੋਇਆ ਪਿਆ ਕਹਿੰਦਾ ਥੱਲੋਂ। ਉਹ ਜੁਲਾਹੇ ਨੂੰ ਕਹਿੰਦਾ, ਪਜਾਮਾ ਗਿੱਲਾ ਕੀ ਹੋਇਆ ਪਿਆ? ਕਹਿੰਦਾ, ਮੈਂ ਤਾਂ ਤੇਰੇ ਹੌਸਲੇ ਨਾਲ ਹੀ ਖੜ੍ਹਾ ਰਿਹਾ ਵੀ ਜੁਲਾਹਾ ਡਰਦਾ ਨਹੀਂ, ਤੇ ਪਜਾਮਾ ਤਾਂ ਜੁਲਾਹੇ ਨੂੰ ਕਹਿੰਦਾ ਤੇਰਾ ਵੀ ਗਿੱਲਾ ਹੋਇਆ ਪਿਆ। ਜੁਲਾਹਾ ਕਹਿੰਦਾ, ਆਖਰ ਨੂੰ ਯਾਰ ਮੈਂ ਵੀ ਬੰਦਾ, ਮੇਰਾ ਤਾਂ ਤੇਰੇ ਤੋਂ ਪਹਿਲਾਂ ਪਿਸ਼ਾਬ ਨਿਕਲ ਗਿਆ ਸੀ। ਮਰਾਸੀ ਕਹਿੰਦਾ, ਚੱਲ ਕੋਈ ਗੱਲ ਨਹੀਂ, ਪਜਾਮਾ ਤਾਂ ਸੁੱਕ ਜੂ, ਪਰ ਆਪਾਂ ਜਾਨ ਬਚ ਗਈ ਆਪਣੀ। ਇਸ ਗੱਲ ਤੋਂ ਇਹ ਪਤਾ ਲੱਗਦਾ ਕਿ ਬੰਦੇ ਦਾ ਦਿਮਾਗ ਬਹੁਤ ਤੇਜ਼ ਹੁੰਦਾ ਹੈ। ਜੇ ਬੰਦਾ ਹਿੰਮਤ ਨਾ ਹਾਰੇ ਤਾਂ ਕੋਈ ਚੀਜ਼ ਵੀ ਬੰਦੇ ਦਾ ਮੁਕਾਬਲਾ ਨਹੀਂ ਕਰ ਸਕਦੀ। ਸ਼ੇਰ, ਹਾਥੀ, ਚੀਤਾ, ਕੋਈ ਵੀ ਜਾਨਵਰ ਹੋਵੇ, ਭੂਤ ਪ੍ਰੇਤ, ਬੰਦਾ ਉਹਨੂੰ ਹਰਾ ਦਿੰਦਾ। ਬੰਦੇ 'ਚ ਬਹੁਤ ਜ਼ਿਆਦਾ ਦਿਮਾਗ ਹੁੰਦਾ ਹੈ। ਬੰਦੇ ਨੇ ਇਹੋ ਜਿਹੀਆਂ ਚੀਜ਼ਾਂ ਬਣਾ ਤੀਆਂ ਕਿ ਜੋ ਨਹੀਂ ਬਣ ਸਕਦੀਆਂ। ਰੱਬ ਨੇ ਬੰਦੇ ਨੂੰ ਇਹੋ ਜਿਹਾ ਦਿਮਾਗ ਵਰਤਿਆ, ਬੰਦਾ ਜੇ ਸਹੀ ਥਾਂ 'ਤੇ ਕੰਮ ਲਵੇ ਤਾਂ ਸਹੀ ਮੌਕੇ 'ਤੇ ਕੋਈ ਵੀ ਆਪਣੇ ਕੋਲ ਹਥਿਆਰ ਆ, ਉਹ ਕੰਮ ਦੇ ਜਾਂਦਾ ਹੈ। ਇੱਕ ਕੋਲੇ ਬੰਦੂਕ ਹੋਵੇ, ਇੱਕ ਕੋਲੇ ਡਲਾ ਹੋਵੇ, ਕਈ ਵਾਰੀ ਬੰਦੂਕ ਨਹੀਂ ਚੱਲਦੀ, ਡਲਾ ਕੰਮ ਕਰ ਜਾਂਦਾ, ਬੰਦੂਕ ਥੱਲੇ ਡਿਗਾ ਦਿੰਦਾ। ਇਸ ਕਰਕੇ ਬੰਦੇ ਦਾ ਦਿਮਾਗ ਬਹੁਤ ਤੇਜ਼ ਹੁੰਦਾ ਹੈ। ਸਾਡੀ ਕਹਾਣੀ ਸੁਣਨ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੋ ਤੁਹਾਨੂੰ ਅੱਗੇ ਹੋਰ ਵੀ ਇਹੋ ਜਿਹੀਆਂ ਕਹਾਣੀਆਂ ਸੁਣਨ ਨੂੰ ਮਿਲ ਸਕਣ। ਧੰਨਵਾਦ, ਸਤਿ ਸ੍ਰੀ ਅਕਾਲ।